ਇਸ ਅੰਦੋਲਨ ਦਾ ਨਿਪਟਾਰਾ ਜਲਦ ਹੋਵੇ। ਜਿਹੜੇ ਕਹਿੰਦੇ ਨੇ ਵੀ ਕਿਸਾਨ ਮਜ਼ਦੂਰ ਵਿਹਲੇ ਨੇ, ਉਹ 10 ਦਿਨ ਸਾਡੇ ਨਾਲ ਸੜਕਾਂ ਤੇ ਆ ਜਾਣ। ਇਹਦੇ ਵਿੱਚ 45 ਸ਼ਹੀਦੀਆਂ ਹੋ ਚੁੱਕੀਆਂ। ਸੋ ਕੇਂਦਰ ਨੇ ਕਿੰਨੀਆਂ ਕੁ ਬਲੀਆਂ ਲੈਣੀਆਂ ਵਾ, ਅਸੀਂ ਨਹੀਂ ਸਮਝਦੇ ਹੈਗੇ। ਇਸ ਕਰਕੇ ਅਸੀਂ ਚਾਹਾਂਗੇ ਜਲਦ ਨਿਪਟਾਰਾ ਹੋਵੇ। ਉੱਤਰ ਭਾਰਤ ਦੇ ਵਪਾਰੀ, ਉੱਤਰ ਭਾਰਤ ਦੇ ਟਰਾਂਸਪੋਰਟਰ, ਆਮ ਲੋਕ, ਸਥਾਨੀਆਂ ਲੋਕਾਂ ਨੂੰ ਬਹੁਤ ਮੁਸ਼ਕਲਾਂ ਨੇ। ਇਸ ਕਰਕੇ ਇਹ ਮਸਲਾ ਹੱਲ ਹੋਣਾ ਚਾਹੀਦਾ।
ਕਿਸਾਨਾਂ ਅਤੇ ਕੇਂਦਰ ਦੇ ਵਿਚਾਲੇ MSP ਅਤੇ ਹੋਰ ਮੰਗਾਂ ਨੂੰ ਲੈ ਕੇ ਅੱਜ 6ਵੀਂ ਮੀਟਿੰਗ ਚੰਡੀਗੜ੍ਹ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਹੋਵੇਗੀ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਇਸ ਤੋਂ ਇਲਾਵਾ ਪ੍ਰਹਿਲਾਦ ਜੋਸ਼ੀ ਅਤੇ ਹੋਰ ਅਧਿਕਾਰੀ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਕਿਸਾਨਾਂ ਦੇ ਵੱਲੋਂ 28 ਕਿਸਾਨ ਆਗੂ, ਸਾਂਝੇ ਕਿਸਾਨ ਮੋਰਚੇ ਦੇ ਮੁਖੀ ਜਗਜੀਤ ਸਿੰਘ ਡੱਲੇਵਾਲ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਸਰਵਨ ਸਿੰਘ ਪੰਧੇਰ ਦੀ ਅਗਵਾਈ ਹੇਠ ਇਸ ਮੀਟਿੰਗ ਦੇ ਵਿੱਚ ਪਹੁੰਚਣਗੇ। ਡੱਲੇਵਾਲ ਨੂੰ ਐਂਬੂਲੈਂਸ ਦੇ ਰਾਹੀਂ ਖਨੌਰੀ ਸਰਹੱਦ ਤੋਂ ਚੰਡੀਗੜ੍ਹ ਲਿਆਂਦਾ ਜਾਵੇਗਾ। ਡੱਲੇਵਾਲ 14 ਫਰਵਰੀ ਨੂੰ ਹੋਈ ਮੀਟਿੰਗ ਦੇ ਵਿੱਚ ਵੀ ਸ਼ਾਮਲ ਹੋਏ ਸੀ। ਉਦੋਂ ਉਹਨਾਂ ਨੇ ਕਿਹਾ ਸੀ ਕਿ ਕੇਂਦਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਸਕਾਰਾਤਮਕ ਰਹੀ ਹੈ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਕਹਿਣਾ ਹੈ ਕਿ 25 ਫਰਵਰੀ ਨੂੰ ਦਿੱਲੀ ਵੱਲ ਕੂਚ ਕਰਨ ਦਾ ਪ੍ਰੋਗਰਾਮ ਤੈਅ ਹੈ। ਜੇ ਅਸੀਂ ਗਰਾਊਂਡ 'ਚ ਨਹੀਂ ਹਾਰੇ ਤਾਂ ਟੇਬਲ ਟਾਕ ਤੇ ਵੀ ਨਹੀਂ ਹਾਰਾਂਗੇ। ਜੇਕਰ ਗੱਲਬਾਤ ਦੇ ਵਿੱਚ ਸਕਾਰਾਤਮਕ ਹੁੰਗਾਰਾ ਮਿਲਦਾ ਹੈ ਤਾਂ ਤਬਦੀਲੀ ਯਕੀਨੀ ਹੈ।
ਜਿਹੜਾ ਸਾਡਾ ਮੋਰਚਾ ਲਗਭਗ 1 ਸਾਲ ਤੇ ਉੱਪਰ 10-12 ਦਿਨ ਹੋ ਗਏ ਆ। ਅੱਜ ਕੇਂਦਰ ਨਾਲ 6ਵੇਂ ਦੌਰ ਦੀ ਵਾਰਤਾ ਹੋਣ ਜਾ ਰਹੀ ਹੈਗੀ ਆ। ਇਹਦੇ ਵਿੱਚ ਖੇਤੀਬਾੜੀ ਮੰਤਰੀ ਤੇ ਹੋਰ ਮੰਤਰੀਆਂ ਦੇ ਸ਼ਾਮਲ ਹੋਣ ਦੀਆਂ ਸਾਡੇ ਕੋਲ ਸੂਚਨਾਵਾਂ ਨੇ। ਇੱਧਰ ਕਿਸਾਨ ਮਜ਼ਦੂਰ ਮੋਰਚਾ ਭਾਰਤ, SKM ਗੈਰ ਰਾਜਨੀਤਿਕ ਭਾਰਤ, ਉਹਦਾ ਵਫਦ ਜਿਹੜਾ ਵਾ ਉਹ ਸ਼ਾਮਲ ਹੋਣ ਜਾ ਰਿਹਾ ਹੈ। ਅੱਗੇ ਗੱਲ ਵਧੂਗੀ। ਅਸੀਂ ਖੇਤੀਬਾੜੀ ਮੰਤਰੀ ਔਰ ਮੰਤਰੀਆਂ ਕੋਲ ਆਸ ਰੱਖਾਂਗੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨਾਲ ਗੱਲਬਾਤ ਕਰਕੇ ਆਉਣਗੇ ਔਰ ਇਸ ਅੰਦੋਲਨ ਦਾ ਨਿਪਟਾਰਾ ਜਲਦ ਹੋਵੇ। ਜਿਹੜੇ ਕਹਿੰਦੇ ਨੇ ਵੀ ਕਿਸਾਨ ਮਜ਼ਦੂਰ ਵਿਹਲੇ ਨੇ, ਉਹ 10 ਦਿਨ ਸਾਡੇ ਨਾਲ ਸੜਕਾਂ ਤੇ ਆ ਜਾਣ। ਇਹਦੇ ਵਿੱਚ 45 ਸ਼ਹੀਦੀਆਂ ਹੋ ਚੁੱਕੀਆਂ। ਸੋ ਕੇਂਦਰ ਨੇ ਕਿੰਨੀਆਂ ਕੁ ਬਲੀਆਂ ਲੈਣੀਆਂ ਵਾ, ਅਸੀਂ ਨਹੀਂ ਸਮਝਦੇ ਹੈਗੇ। ਇਸ ਕਰਕੇ ਅਸੀਂ ਚਾਹਾਂਗੇ ਜਲਦ ਨਿਪਟਾਰਾ ਹੋਵੇ ਔਰ ਸਾਡੇ ਸਾਹਮਣੇ ਖੜੀ ਜਿਹੜੀ ਕੰਧ ਆ, ਜਿਹੜੀ ਕੇਂਦਰ ਸਰਕਾਰ ਨੇ, ਹਰਿਆਣਾ ਸਰਕਾਰ ਨੇ ਕੱਢੀ ਹੋਈ ਆ, ਇਹ ਜਲਦੀ ਤੋਂ ਜਲਦੀ ਢਵੇ ਔਰ ਆਵਾਜਾਈ ਖੁੱਲ੍ਹੇ, ਕਿਉਂਕਿ ਉੱਤਰ ਭਾਰਤ ਦੇ ਵਪਾਰੀ, ਉੱਤਰ ਭਾਰਤ ਦੇ ਟਰਾਂਸਪੋਰਟਰ, ਆਮ ਲੋਕ, ਸਥਾਨੀਆਂ ਲੋਕਾਂ ਨੂੰ ਬਹੁਤ ਮੁਸ਼ਕਲਾਂ ਨੇ। ਇਸ ਕਰਕੇ ਇਹ ਮਸਲਾ ਹੱਲ ਹੋਣਾ ਚਾਹੀਦਾ। Punjab ਸਰਕਾਰ ਦਾਅਵੇ ਤਾਂ ਕਰਦੀ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ, ਪਰ ਲੋਕਲ ਸੜਕਾਂ ਬਹੁਤ ਟੁੱਟ ਗਈਆਂ, ਕੋਈ ਰਿਪੇਅਰ ਨਹੀਂ ਹੈਗੀ ਜੋ ਅਸੀਂ ਦੇਖਦੇ ਹਾਂ। ਤੇ ਇਸ ਕਰਕੇ ਅਸੀਂ ਜਲਦੀ ਇਸ ਮੋਰਚੇ ਦਾ ਹੱਲ ਚਾਹਾਂਗੇ ਔਰ ਅਸੀਂ ਸਾਰੇ ਅਗਾਂਹ ਵਧੂ ਸੋਚ ਨਾਲ, ਪੋਜ਼ਿਟਿਵ ਮਾਈਂਡ ਨਾਲ meeting ਵਿੱਚ ਸ਼ਾਮਲ ਹੋਵਾਂਗੇ। meeting ਤੋਂ ਬਾਅਦ ਹੀ ਕੀ ਰਿਜ਼ਲਟ ਹੁੰਦਾ meeting ਦਾ, ਇਹਦੇ ਬਾਰੇ ਕੋਈ ਟਿੱਪਣੀ ਕੀਤੀ ਜਾ ਸਕਦੀ ਆ।